ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਸ੍ਰੀ ਫਤਹਿਗੜ੍ਹ ਸਾਹਿਬ ਚੱਲੇ ਹਾਂ ਦਰਸ਼ਨ ਦੀਦਾਰੇ ਕਰਨ। ਟਾਈਮ ਸਵੇਰ ਦੇ 3:25 ਹੋ ਗਏ। ਕਮਲ ਨੂੰ ਮਿਲਦੇ ਹਾਂ ਜਾ ਕੇ। ਮੈਂ, ਕਮਲ ਤੇ ਮਨੀ, ਬਸ ਅਸੀਂ ਅੱਜ ਤਿੰਨ ਜਣੇ ਚੱਲੇ ਹਾਂ, ਬਾਕੀ ਮੈਂਬਰ ਰੈਸਟ ਤੇ ਨੇ। ਚਲੋ ਜੀ, ਤੁਹਾਨੂੰ ਕਰਾਉਂਦੇ ਹਾਂ ਰਸਤੇ ਦੇ ਵਿੱਚ ਸ੍ਰੀ ਫਤਹਿਗੜ੍ਹ ਸਾਹਿਬ ਦੇ ਦਰਸ਼ਨ ਦੀਦਾਰੇ ਜਾ ਕੇ ਉੱਥੇ। ਲਓ ਜੀ, ਚੱਲ ਪਏ। ਸੜਕ ਤੇ ਸੁੰਨ ਸਰਾਂ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਹਾਂ, ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ।
ਮੈਂ 5 ਮਿੰਟ ਪਹਿਲਾਂ ਆ ਗਿਆ ਜੀ।
ਅੱਛਾ, 10 ਮਿੰਟ ਹੋ ਗਏ ਖੜ੍ਹਿਆਂ ਨੂੰ।
ਮੈਨੂੰ ਤਾਂ ਹੀ ਲੇਟ ਲੱਗਾ, ਨਹੀਂ ਤਾਂ 1-2 ਮਿੰਟ ਮੈਂ ਲੇਟ ਆ ਜਾਂਦਾ।
ਹਾਂ।
ਹਵਾ ਠੰਡੀ ਆ।
ਪਰ ਊਂ ਗਰਮੈਸ਼ ਆ ਜਾ ਬਾਹਰ ਨਿਕਲਦੇ ਆ ਘਰਾਂ ਚੋਂ।
ਏਸੀ ਚੋਂ ਨਿਕਲਣ ਕਰਕੇ ਲੱਗਦਾ ਬ੍ਰਦਰ।
ਹਾਂ। ਮਨੀ ਤਾਂ ਜਾਊ।
ਹੈਂ?
ਮਨੀ ਤਾਂ ਜਾਊ।
ਮਨੀ ਜਾਊਗਾ।
ਰਾਤ ਕੋ ਸਮਝ ਨਹੀਂ ਲੱਗੀ ਮੈਸੇਜ ਕਿਵੇਂ ਲਿਖ ਕੇ ਭੇਜਿਆ ਉਹਨੇ।
ਉਹਨੇ ਲਿਖਣਾ ਸੀਗਾ ਵੀ ਦਾਸ ਵੀ ਚੱਲੂਗਾ ਜੀ। ਕਹਿੰਦਾ ਦਾਸ ਵੀ ਚੱਲੂਗਾ ਨਹੀਂ, ਮੈਂ ਕਿਹਾ।
ਕਹਿੰਦਾ ਦਾਸ ਨੇ ਜਾਣਾ ਨਹੀਂ।
ਮੈਨੂੰ WhatsApp ਤੇ ਪੁੱਛੀ ਗਿਆ ਪਹਿਲਾਂ। ਕਹਿੰਦਾ ਕਿੰਨੇ ਵਜੇ ਤੁਰਨਾ? ਮੈਂ ਕਿਹਾ 3:30 ਆਵਾਂਗੇ ਉੱਥੇ।
ਇੱਥੇ ਆਪਾਂ ਨੂੰ ਅੱਡੇ 'ਚ ਮਿਲੂ ਉਰਲੇ ਪਾਸੇ ਪਾਸੋਂ ਹੀ।
ਸਰਹੰਦ
ਸਰਹੰਦ ਵਾਲੇ 'ਚ। ਚਲੋ ਠੀਕ ਹੈ ਜੀ। ਲਓ ਜੀ, ਪੱਕੇ ਬੰਦੇ ਦਾ ਕੰਮ ਐ ਹੈ।
ਹਾਂਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ?
ਵਧੀਆ।
ਕੋਚ ਸਾਹਿਬ ਕਾਹਨੂੰ ਖੜਦੇ ਨੇ ਜੀ?
ਚਲੋ ਚਲੋ, ਕੋਈ ਨਾ। ਕਹਤਾ ਹੁਣ ਅੱਜ ਮੈਂ ਸਪੀਡ ਹਿਸਾਬ ਦੀ ਰੱਖਿਓ। ਹੈਂ? ਮੈਂ ਕਿਹਾ, ਮੈਂ ਕਿਹਾ ਅੱਜ 24-25 ਤੋਂ ਵੱਧ ਨਹੀਂ ਭਜਾਉਣਾ। 25 ਕੁ ਤੇ ਚੱਲਾਂਗੇ ਬਸ, ਮੈਕਸੀਮਮ 26 ਬਸ। ਪਤਾ ਕੀ ਚੱਕਰ ਆ, ਮੈਂ ਕਿਹਾ ਦੁਕਾਨ ਤੇ ਵੀ ਫਿਰ ਆ ਕੇ ਸਾਰਾ ਦਿਨ ਬੈਠਣਾ ਹੈ।
ਨਾ, ਠੀਕ ਹੈ ਜੀ। ਨਾ, ਸਹੀ ਗੱਲ ਹੈ ਜੀ।
ਹੋਰ?
ਸਾਰੇ ਪੱਟ ਦੁਖੀ ਜਾਂਦੇ ਵੀ ਯਾਰ, ਵੀ ਹੁਣ ਤਾਂ ਔਖੇ ਹੋ ਗਏ।
ਹਾਂ, ਨਾ ਨਾ, ਕੋਈ ਨਾ, ਅੱਜ ਸੁਖਾਲੇ ਰਹਾਂਗੇ।
ਬਸ ਠੀਕ ਹੈ।
ਆਪਾਂ ਚੱਲੇ ਤਾਂ ਦਰਸ਼ਨ ਕਰਾਣੇ, ਔਖੇ ਹੋ ਕੇ ਕਰਨ ਦਾ ਕੀ ਫਾਇਦਾ?
ਨਾ, ਠੀਕ ਹੈ ਜੀ।
ਚਲੋ ਫਿਰ ਕੇਰਾਂ ਲਾ ਲਓ ਅੱਗੇ। ਨਾ, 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 ਨਾ। ਅੱਜ ਫਿਰ ਉਹਦਾ ਹੁਣ ਨਿਆਮ ਵਾਲੀ ਟੀ-ਸ਼ਰਟ ਪਾ ਲਈ ਹੈ। ਚਲ ਵਧੀਆ ਕਰਿਆ। ਲਓ ਜੀ, ਮੁੰਡੇ ਤਰਖੇੜੀ ਆ ਗਏ। ਟਾਈਮ ਹੋ ਗਿਆ, 4 ਵੱਜ ਗਏ ਜੀ। 4 ਵਜੇ ਨੂੰ ਤਰਖੇੜੀ ਆ ਗਏ ਮੁੰਡੇ। ਹਾਂ। ਇਹਨਾਂ ਦਾ ਬਾਹਰ ਦੀ ਕੱਢ ਲਿਆ ਕਰੋ ਸੜਕ ਨੂੰ। ਹੈਂ?
ਦੇਖੋ, ਐਡਾ ਬੜਾ ਪਿੰਡ ਹੈ ਜੀ, ਨਾ ਕੋਈ ਲਾਈਟ ਹੈ।
ਬੰਦਾ ਕਹਿੰਦਾ ਉਹ ਪਿੰਡ ਦੀ ਰਿਕਾਰਡਿੰਗ ਹੋ ਰਹੀ ਆ, ਕੋਈ ਚੈੱਕ ਕਰਦੇ ਫਿਰਦੇ ਨੇ। ਤੁਸੀਂ ਦੋਨਾਂ ਨੇ ਲਾ ਲਈ ਵਾਰੀ ਹੁਣ ਆਪਣੀ 4-4 ਕਿਲੋਮੀਟਰ ਦੀ।
ਕੋਚ ਸਾਹਿਬ ਬਹੁਤ ਸਪੀਡ ਠੀਕ ਰੱਖਣੀ ਅੱਜ।
ਨਾ, ਹੁਣ ਵਾਰੀ ਮੇਰੀ ਆ ਮੂਹਰੇ। ਹੋਰ ਕੋਚ ਸਾਹਿਬ? ਲਓ ਜੀ, ਸਰਹਿੰਦ ਆ ਗਏ। 4 ਵੱਜ ਕੇ 25 ਮਿੰਟ ਹੋ ਗਏ।
ਅੱਜ ਤਾਂ ਮੁੰਡੇ ਆਰਾਮ ਨਾਲ ਜਾ ਰਹੇ ਨੇ। ਹਾਂਜੀ, ਅੱਜ ਦੀ ਸਪੀਡ ਤਾਂ ਓਕੇ ਆ ਕੰਮ।
ਇਹ ਮੈਂ ਵੀ 26 26 ਆਏਗੀ, 26 26 ਤੇਰੀ ਉਹ।
ਨਹੀਂ, ਫੇਰ ਵੀ ਸਹੀ ਆ ਕੰਮ।
ਆ ਠੀਕ ਹੈ ਅੱਜ।
ਹਾਂ।
ਅੱਜ ਦੂਏ ਨਾ ਇਹ ਕਰਕੇ ਉਹਨੇ ਉਹ ਬਹੁਤ ਭਜਾਉਂਦਾ।
ਹਾਂ।
ਹਲੇ ਦੂਆ ਠੀਕ ਜਾਂਦਾ, ਲਾਲਾ ਠੀਕ ਜਾਂਦਾ ਜੀ।
ਹਾਂ।
ਹੱਥ ਦਾ ਜ਼ੋਰ ਲਾਉਂਦਾ ਪੂਰਾ ਫਿਰ।
ਤੇਰਾ ਭਜਾ ਕੇ ਛੱਡ ਦਿੰਦਾ, ਫਿਰ ਮਗਰੋਂ ਪਿੱਛੇ ਹੋਈ ਜਾਂਦਾ। ਲਓ ਜੀ, ਫਤਿਹਗੜ੍ਹ ਸਾਹਿਬ ਆ ਗਏ ਹੁਣ। ਕੋਚ ਸਾਹਿਬ ਖੜੇ ਨੇ। ਵਾਹਿਗੁਰੂ। ਲਓ ਜੀ, ਭਾਦਸੋਂ ਤੋਂ 3:40 ਤੇ ਤੁਰੇ ਸੀ, 4 ਵੱਜ ਕੇ 42 ਮਿੰਟ ਹੋ ਗਏ। ਵਾਹਿਗੁਰੂ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ। ਉਹਨਾਂ ਦੀ ਕਿਰਪਾ ਸਦਕਾ ਪਹੁੰਚ ਗਏ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੋਚ ਸਾਹਿਬ।
ਕਿਰਪਾ ਹੀ ਤੁਹਾਡੀ ਮਹਾਰਾਜ।
ਨਾ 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 ਨਾ, ਆਪਣੀ ਨਹੀਂ ਕਿਰਪਾ, ਮਾਲਕ ਦੀ ਕਿਰਪਾ ਹੈ ਸਾਰਿਆਂ ਤੇ।
ਫਤਿਹਗੜ੍ਹ ਸਾਹਿਬ ਲਿਆ।
ਬਿਲਕੁਲ ਜੀ ਬਿਲਕੁਲ।
ਪੰਛੀ ਦੇਖੋ ਕਿੰਨੇ ਬੋਲ ਰਹੇ ਨੇ ਹਨਾ।
ਨਿਆਰਾ ਜੀ।
ਅਦਭੁਤ।
ਨਾਲੇ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਅੰਮ੍ਰਿਤ ਵੇਲਾ ਹੋ ਗਿਆ।
ਤਾਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਨੇ, ਕਹਿੰਦੇ ਤੜਕਾ ਜਿਹੜੀ ਮਰਜ਼ੀ ਚੀਜ਼ ਨੂੰ ਲਾ ਲਓ, ਵਧੀਆ ਹੀ ਰਹਿੰਦਾ।
ਹਾਂ।
ਕੰਮ ਨੂੰ ਲਾ ਲਓ, ਪੜ੍ਹਨ ਨੂੰ ਲਾ ਲਓ, ਸਰੀਰ ਨੂੰ ਲਾ ਲਓ, ਤੜਕਾ ਤੜਕਾ ਹੀ ਆ।
ਹਾਂ, ਗੱਲ ਸਹੀ। ਹਾਂ। ਲਓ ਜੀ ਸੱਜਣ ਪਿਆਰੇ, ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ 5:15 ਵਜੇ ਨੂੰ ਜੋਤੀ ਸਰੂਪ ਆ ਗਏ। ਸਹਿਜ ਸੁਭਾਏ।
ਉਹਦਾ ਸਿਰਾ ਹੋ ਗਿਆ ਜੀ।
ਹੈਂ?
ਸਫਲਾ ਹੋ ਗਿਆ ਸੰਗਰਾਂਦ।
ਸਹੀ ਹੈ।
ਹਾੜ ਦੀ ਸੰਗਰਾਂਦ ਸਫਲੀ ਹੋ ਗਈ।
ਲਓ ਜੀ, ਸੰਗਤਾਂ ਵਾਸਤੇ ਦਹੀਂ ਭੱਲੇ ਦਾ ਲੰਗਰ, ਨਾਲ ਠੰਡੀ ਲੱਸੀ। ਬਹੁਤ ਆਨੰਦਮਈ ਕੰਮ ਆ ਅੱਜ। ਹਾਂਜੀ ਕੋਚ ਸਾਹਿਬ, ਚਲੀਏ ਜੀ।
ਚਲੋ ਮਹਾਰਾਜ ਚਲੋ।
ਲੋਕ ਲੰਗਰ ਦੇਖੋ ਜਾ ਕੇ।
ਦਹੀਂ ਭੱਲੇ ਛਕ ਲਏ ਸੀ ਦੋ ਦੋ ਬਾਟੀਆਂ ਨਾਲ, ਤਿੰਨ ਤਿੰਨ ਕੁ ਬਾਟੀਆਂ ਲੱਸੀ ਦੀਆਂ ਪੀ ਲਈਆਂ ਨੂਣ ਵਾਲੀ ਦੀਆਂ।
ਲੱਸੀ ਦਾ ਆਨੰਦ ਲਿਆਤਾ ਯਾਰ ਅੱਜ।
ਹਾਂ, ਲੰਗਰ ਵਾਸਤੇ ਆਉਂਦੇ ਆਪਾਂ ਤਾਂ, ਸਿੱਧੀ ਜਿਹੀ ਗੱਲ ਆ।
ਠੀਕ ਹੈ ਜੀ।
ਜੇ ਤੁਸੀਂ ਅੱਧਾ ਘੰਟਾ ਰੁਕ ਸਕਦੇ ਫਿਰ ਚਾਹ ਵੀ ਪਿਲਾ ਦਿੰਦੇ, ਹੁਣ ਤੁਸੀਂ ਕਹਿੰਦੇ ਰੁਕਣਾ ਨਹੀਂ।
ਚਾਹ ਹੈਗੀ ਸੀ ਜੀ।
ਨਾ, ਕਹਿੰਦੇ ਅੱਧਾ ਘੰਟਾ ਰੁਕਣਾ ਪੈਣਾ, ਲੈ ਫਿਰ ਲੱਸੀ ਦੇ ਉੱਪਰ ਦੀ ਖਰਾਬ ਕਰੂਗਾ।
ਕੈਰੀ ਕਰ ਲਓ, ਕੈਰੀ। ਨਾਲ ਕੈਰੀ ਕਰ।
ਲੜਾਈ ਲੜਾਈ ਹੋ ਗਈ ਲੱਸੀ ਨਾਲ।
ਨਾਲ ਕੈਰੀ ਕਰ ਲਓ।
ਚਲੋ ਜੀ ਕੇਰਾਂ ਫਿਰ ਲਓ ਕਰਾਂ ਰੱਬ ਦਾ ਨਾਮ, ਪਾਈਏ ਚਾਲੇ ਪਿੰਡਾਂ ਨੂੰ। ਅੱਜ ਸਾਰਾ ਕੁਝ ਦੇਖ, ਪਹਿਲਾਂ ਤਾਂ 3:40 ਤੇ ਭਾਦਸੋਂ ਤੋਂ ਤੁਰੇ।
ਹਾਂਜੀ ਹਾਂ।
ਹੈ ਮਹਾਰਾਜ, 3:40 ਤੇ ਤਾਂ ਭਾਦਸੋਂ ਤੋਂ ਤੁਰੇ।
ਅੱਜ ਸ਼ਤਾਬਦੀ ਐਕਸਪ੍ਰੈਸ 5 ਮਿੰਟ
ਨਾ ਨਾ, 4:40 ਤੇ ਉਰੇ ਆ ਗਏ, ਹੁਣ 5:40 ਤੇ ਉਰੋਂ ਤੁਰ ਪਏ। ਕਹਿਣ ਦਾ 40 ਦਾ ਹੀ ਸਿਸਟਮ ਚੱਲ ਰਿਹਾ ਅੱਜ।
40 40।
6:40 ਦੇ ਪਿੰਡ ਲਾ ਦਈਏ।
6:40 ਨਾ, 6:40 ਦੇ ਇੱਧਰ ਨੂੰ ਭਾਈ ਨੂੰ ਵਗ ਜਾਂਗੇ ਪੜੀ ਨੂੰ। ਭਾਦਸੋਂ ਦਾ ਫਿਰ ਔਖਾ ਕੰਮ, ਉਹ ਤਾਂ ਗੱਡੀਆਂ ਲੋਡ ਮੰਨ ਲੈਣਗੀਆਂ ਜ਼ਿਆਦੇ।
ਗੱਲ ਤਾਂ ਭਾਦਸੋਂ ਵਾਲੀ ਹੈ ਨਾ, ਭਾਦਸੋਂ 3 ਹੋਣਗੇ 45 ਤੋਂ।
ਨਾ ਨਾ, ਇਹਨੂੰ 6:40 ਦੀ ਲਾ ਦੇਣਾ ਆਪਾਂ ਨੇ ਮਨੀ ਨੂੰ।
ਪ੍ਰੋਗਰਾਮ ਐਂਟਰ ਕਰਕੇ
ਕਰ ਦੋ।
ਕਮਾਂਡ ਦੇਣੀ ਆ ਕਿਸੇ ਨੂੰ ਤਾਂ।
ਲੋਕੇਸ਼ਨ ਖੇਡ ਪਾ ਦੋ।
ਵੀ ਕਿੰਨੇ ਵਜੇ ਜਾਣਾ ਜੀ?
ਵਾਹ ਜੀ ਵਾਹ ਕੋਚ ਸਾਹਿਬ।
ਜੇ ਕਾਕਾ ਉਹਨਾਂ ਨੇ ਆ ਗਿਆ ਜੀ।
ਸਿਰਾ ਕੰਮ। ਆਹ, ਮੈਂ ਆ ਗਿਆ ਜੀ, ਮੈਂ ਆ ਗਿਆ, ਪਿੱਛੇ ਰਹਿ ਗਿਆ ਸੀ। ਲਓ ਜੀ ਕੇਰਾਂ ਸਰਹੰਦ ਸਿਟੀ ਨੂੰ ਮੁੜਨਾ ਹੁਣ।
ਚਲੋ ਵੀ ਚਲੋ ਮੁੰਡਿਓ। ਲੈ ਜੀ, ਪਾ ਲਏ ਭਾਦਸੋਂ ਰੋਡ ਤੇ ਨੂੰ। ਲਓ ਜੀ ਗੱਭਰੂ, 5 ਕਿਲੋਮੀਟਰ ਪੂਰਾ ਕਰਤਾ ਜੀ ਡਿਊਟੀ। ਮੈਂ ਕਿਹਾ ਚਲੋ ਤੁਸੀਂ ਮੂਹਰੇ ਚਲੋ। 5 ਕਿਲੋਮੀਟਰ ਕੋਚ ਸਾਹਿਬ, ਪਰ ਸਪੀਡ 26 ਦੀ ਰੱਖਿਓ ਜੀ। ਮੈਂ 24-25 ਤੇ ਆਇਆ। ਕਿੰਨੀ ਸਪੀਡ ਸੀ ਮੇਰੀ? ਮੇਰੀ ਹੈ 27 ਦੀ ਸੀ ਮੇਰੀ ਸਪੀਡ। ਅੱਛਾ।
ਕੱਸੀਆਂ ਪੂਰੀਆਂ, ਪਤਾ ਲੱਗਦਾ ਕਿੰਨੇ ਭਜਾਏ ਜੀ।
ਹਾਂ, ਕੋਚ ਸਾਹਿਬ ਨੂੰ ਮਾੜਾ ਠੀਕ ਰੱਖਿਓ ਫਿਰ ਹੁਣ। ਪਹਿਲਾਂ ਪਿੰਡ ਸਵੇਰੇ ਹਨੇਰੇ 'ਚ ਦਿਖਾਇਆ ਸੀ, ਹੁਣ ਚਾਨਣੇ 'ਚ ਵੀ ਦਿਖਾ ਦਿੰਦੇ ਆ। ਪਹਿਲਾਂ ਹਨੇਰੇ 'ਚ ਵੀਡੀਓ ਬਣਦੀ ਜਾਂਦੀ, ਬੰਦਾ ਦੇਖਦਾ ਵੀ ਖਾਨੀ ਕੀ ਕਰਦੇ ਫਿਰਦੇ ਨੇ। ਹਰ ਨਾਲੇ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀ ਕਰੇ ਤੇਰਾ ਜੇ ਸਭ ਸਵਾਰਨਾ। ਸਗਲਾਂ ਸਮਰੱਥ ਸੁਆਮੀ ਮਨੋ ਵਿਸਾਰੇ। ਮਨ ਮੇਰੇ ਰਹੋ ਹਰ ਨਾਲੇ ਸਾਚੇ ਸਾਹਿਬ। ਲਓ ਜੀ ਮਨੀ ਜੀ, 3:40 ਤੇ ਤੁਹਾਨੂੰ ਲਿਆਤੀ ਹੈ, 6:40 ਤੇ ਲਿਆ ਕੇ ਭਾਦਸੋਂ ਫੇਰ ਛੱਡਤਾ। ਇਹ ਹੌਲੀ ਹੌਲੀ ਨਾ ਗੱਲਾਂ ਹੀ ਨੇ ਬਸ। ਹਾਂ, ਇਹਨਾਂ 'ਚ
ਸਾਡੀ ਗੱਲ ਛੁੱਟੀ ਹੈ ਜੀ, ਕੱਲ੍ਹ ਨੂੰ ਆਉਂਦੇ।
1% ਵੀ ਯਕੀਨ ਨਹੀਂ ਇਹਦੇ 'ਚ ਗੱਲ 'ਚ।
ਉਹ ਕਹਿੰਦਾ ਜੀ ਬੋਲ ਹੌਲੀ ਲਿਆਉਣਾ ਜੀ।
ਚਲੋ ਓਕੇ ਜੀ।
ਠੀਕ ਹੈ ਜੀ।
ਮੈਂ ਤਾਂ ਬੱਸ ਹੋ ਗਈ।
ਵੀਡੀਓ ਬਣਾ ਬਣਾ ਕੇ, ਵੀਡੀਓ ਬਣਾ ਬਣਾ ਥੱਕ ਗਿਆ ਅੱਜ।
ਹੋਰ ਅੱਜ ਤਾਂ ਹੌਲੀ ਕਰੇ ਹੀ ਨਹੀਂ। ਤੁਰਨ ਲੱਗੇ ਕਹਿੰਦੇ ਨਾ ਅਸੀਂ 24-25 ਤੇ ਚੱਲਾਂਗੇ।
ਮੇਰੇ ਮੂਹਰੇ ਚੱਲਿਆ ਕਰੋ ਨਾ, ਗੱਲ ਤਾਂ ਇਹ ਆ। ਮਗਰੀ ਪਲਟੀ ਮਾਰੀ ਜਾਇਆ ਕਰੋ, ਫਿਰ ਠੀਕ ਨੇ।
ਹੋਰ ਇਹ ਨੇ ਸਾਡੇ ਕੋਚ ਸਾਹਿਬ, ਇਹਨਾਂ ਦੀ ਕਹਿਣੀ ਔਰ ਕਰਨੀ 'ਚ ਬਹੁਤ ਫਰਕ ਹੈ। ਪਰਲੀ ਸਾਈਡ ਕਰਿਓ।
ਕੈਮਰਾ ਦੇਖ ਕੇ ਬੰਦਾ ਉਹ ਵੀ ਭਜਾਉਂਦਾ ਪਰਮਿੰਦਰ।
ਹੈਂ?
ਕੈਮਰਾ ਦੇਖ ਕੇ ਉਹ ਵੀ ਭਜਾਉਂਦਾ ਮੈਂ ਬੰਦਾ।
ਹੋਰ ਕੈਮਰਾਮੈਨ ਦੀ ਬੱਸ ਹੋ ਜਾਂਦੀ ਹੈ। ਦੇਖ ਲਓ ਤੁਸੀਂ, ਐਕਸਰਸਾਈਜ਼ ਨਾਲ ਦੀ ਨਾਲ ਹੋ ਰਹੀ ਹੈ। ਅਜੇ ਜਾਣ ਸਾਰ ਇਹਨਾਂ ਨੇ ਇੱਕ ਵਿੱਘੇ 'ਚ ਕਹੀ ਚਲਾਉਣੀ ਹੈ। ਹੈਂ?
ਆਹੀ ਲੋਟ ਆਊ ਕੰਮ।
ਹੋਰ ਸਾਡੇ ਵਰਗਿਆਂ ਨੇ ਦੁਕਾਨ ਤੇ ਬੈਠਣਾ ਜਾ ਕੇ।
ਮੈਂ ਕਹਿੰਦਾ ਹੈਂਡਲ ਉਰੇ ਫਿੱਟ ਕਰਾਈ ਪਰਮਿੰਦਰ। ਹਾਂ, ਅੱਜ ਇਹ ਨੀਕ ਪੋਸਟ।
ਹਾਂ। ਹਾਂ, ਦੇਖ ਕੇ ਪਿੱਛੇ। ਚਲੋ ਓਕੇ ਜੀ, ਸਤਿ ਸ੍ਰੀ ਅਕਾਲ।
ਚੱਲ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਬਹੁਤ ਬਹੁਤ।
ਓਕੇ ਜੀ ਮਹਾਰਾਜ। ਲਓ ਜੀ, ਸਵੇਰੇ 3:30 ਤੇ ਤੁਰਿਆ ਤੀ, 6:50 ਹੋ ਗਏ। ਚਹਿਲ ਆ ਗਿਆ ਆਪਣਾ ਦਰਸ਼ਨ ਦੀਦਾਰੇ ਕਰਕੇ। ਬਾਜ਼ਾਰ ਅਜੇ ਸਾਰਾ ਬੰਦ ਹੈ। ਅੱਜ ਗੈਰੀ ਹਜੇ ਤੱਕ ਆਇਆ ਨਹੀਂ, ਅੱਗੇ ਨਹੀਂ ਆ ਜਾਂਦਾ। ਲਓ ਜੀ, ਅੱਜ ਬਹੁਤ ਸੋਹਣੇ ਟਾਈਮ ਨਾਲ ਆ ਗਏ।